ਅੱਜ ਭਾਰਤੀ ਜਨਤਾ ਪਾਰਟੀ ਨੇ ਹੁਸ਼ਿਆਰਪੁਰ ਦੀ ਇਕਾਈ ਨੇ ਡੀਸੀ ਸਾਹਿਬ ਨੂੰ ਇੱਕ ਸਰਕਾਰ ਨੂੰ ਮੈਮੋਰੰਡਮ ਦੇਣ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ। ਉਹਦੇ 'ਚ ਅਸੀਂ ਮੰਗ ਕੀਤੀ ਹੈ ਕਿ ਦੇਸ਼ ਨੇ ਇੱਕ ਫੈਸਲਾ ਲਿਆ, ਦੇਸ਼ ਦੀ ਕੇਂਦਰ ਸਰਕਾਰ ਨੇ, ਕਿ ਜਿੰਨੇ ਵੀ ਪਾਕਿਸਤਾਨੀ ਨਾਗਰਿਕ ਇੰਡੀਆ ਦੇ ਵਿੱਚ ਹੈ, ਉਹਨਾਂ ਨੂੰ ਇੱਕ ਨਿਸ਼ਚਿਤ ਅਵਧੀ ਦੇ ਵਿੱਚ ਸਾਡਾ ਦੇਸ਼ ਛੱਡਣਾ ਪਏਗਾ। ਸਾਰੇ ਸਟੇਟਾਂ ਨੇ ਇਸ ਗੱਲ ਤੇ ਕਾਰਵਾਈ ਕਰਦੇ ਹੋਏ ਜਿਹੜਾ ਹੈ ਉਹ ਉਹਨਾਂ ਸਾਰੇ ਪਾਕਿਸਤਾਨੀਆਂ ਨੂੰ ਬਾਹਰ ਦਾ ਰਸਤਾ ਦਿਖਾਉਣ ਦੀ ਪੂਰੀ ਕਾਰਵਾਈ ਕੀਤੀ ਹੈ। ਲੇਕਿਨ ਅਫਸੋਸ ਦੀ ਗੱਲ ਹੈ ਕਿ ਹਜੇ ਤੱਕ ਪੰਜਾਬ ਸਰਕਾਰ ਨੇ ਉਸ ਕੇਂਦਰ ਸਰਕਾਰ ਦੇ ਹੁਕਮ ਨੂੰ ਇੰਪਲੀਮੈਂਟ ਨਹੀਂ ਕੀਤਾ। ਸੋ ਅੱਜ ਅਸੀਂ ਡੀਸੀ ਸਾਹਿਬ ਨੂੰ ਰਿਕੁਐਸਟ ਕਰਨ ਆਏ ਹਾਂ ਕਿ ਜੋ ਦੇਸ਼ ਨੇ ਨਿਰਣਾ ਲਿੱਤਾ ਹੈ, ਦੇਸ਼ ਹਿੱਤ 'ਚ ਨਿਰਣਾ ਲਿੱਤਾ ਹੈ, ਉਸ ਨੂੰ ਇੰਪਲੀਮੈਂਟ ਕੀਤਾ ਜਾਵੇ। ਔਰ ਤੁਸੀਂ ਦੇਖਿਆ ਹੋਣਾ ਕਿ ਜਿਸ ਢੰਗ ਨਾਲ ਇਸ ਫੈਸਲੇ ਦਾ ਇੰਪੈਕਟ ਹੋਇਆ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਪਾਕਿਸਤਾਨੀਆਂ 'ਚ ਹੈ, ਮੈਂ ਸਮਝਦਾ ਕਿ ਬਿਨਾਂ ਹਥਿਆਰ ਚੱਕੇ ਤੋਂ ਜਿਹੜਾ ਇਹ ਫੈਸਲਾ ਲਿਆ ਸਰਕਾਰ ਨੇ, ਇਹਦਾ ਬਹੁਤ ਵੱਡਾ ਇੰਪੈਕਟ ਜਿਹੜਾ ਹੈ ਉਹ ਜਾ ਰਿਹਾ। ਔਰ ਮੈਂ ਸਮਝਦਾ ਕਿ ਜੇ ਪੰਜਾਬ ਦੇ ਵਿੱਚ ਵੀ ਸਰਕਾਰ ਇਹ ਜਲਦੀ ਜਲਦੀ ਨਿਰਣਾ ਲੈ ਲਏ, ਤਾਂ ਸਾਰਾ ਦੇਸ਼ ਜਿਹੜਾ ਹੈ ਉਹ ਇੱਕ ਹੋ ਕੇ ਇਹਨਾਂ ਪਾਕਿਸਤਾਨੀ ਨਾਗਰਿਕਾਂ ਨੂੰ ਦੇਸ਼ ਤੋਂ ਬਾਹਰ ਕੱਢਣ ਲਈ ਪੂਰਾ ਪ੍ਰਯਾਸ ਜਿਹੜਾ ਹੋਏਗਾ ਔਰ ਇੱਕ ਵੀ ਨਾਗਰਿਕ, ਪਾਕਿਸਤਾਨੀ ਨਾਗਰਿਕ ਇੱਥੇ ਨਹੀਂ ਰਹੇਗਾ। ਸੋ ਇੱਕ ਕੇਂਦਰ ਸਰਕਾਰ ਦਾ ਨਿਰਣਾ ਹੈ, ਹਰ ਸਰਕਾਰ ਨੂੰ ਫੈਡਰਲ ਸਿਸਟਮ ਦੇ ਮੁਤਾਬਕ ਮੰਨਣਾ ਚਾਹੀਦਾ, ਪਰ ਪਤਾ ਨਹੀਂ ਕਿਉਂ ਇਹ ਪਾਕਿਸਤਾਨ ਪ੍ਰੇਮ ਜਿਹੜਾ ਹੈ ਇਹ ਪੰਜਾਬ ਸਰਕਾਰ ਦੇ ਵਿੱਚ ਜਾਗਿਆ ਹੋਇਆ, ਅਜੇ ਤੱਕ ਉਹਨਾਂ ਨੇ ਆਰਡਰ ਨਹੀਂ ਕੀਤਾ। ਆਸ ਕਰਦੇ ਹਾਂ ਕਿ ਅੱਜ ਦੀ ਇਸ ਐਜੀਟੇਸ਼ਨ ਤੋਂ ਬਾਅਦ, ਕਿਉਂਕਿ ਪੰਜਾਬ ਭਰ ਦੇ ਵਿੱਚ ਬੀਜੇਪੀ ਅੱਜ ਡੀਸੀ ਆਫਿਸ ਜਾ ਕੇ ਇਹ ਮੈਮੋਰੰਡਮਸ ਦੇ ਰਹੀ ਹੈ, ਤਾਂ ਇਹਦਾ ਇੰਪੈਕਟ ਔਰ ਤੁਹਾਡੇ ਰਾਹੀਂ ਇਹ ਮੈਸੇਜ ਜਿਹੜਾ ਹੈ ਇਹ ਵੀ ਪਬਲਿਕ ਤੱਕ ਜਾਏਗਾ, ਇਹਦਾ ਇੰਪੈਕਟ ਜਲਦੀ ਹੋਏਗਾ, ਇਹ ਅਸੀਂ ਆਸ ਕਰਦੇ ਹਾਂ।